ਬਠਿੰਡਾ ਵਿੱਚ ਲੈਂਡ ਪੂਲਿੰਗ ਦੇ ਖਿਲਾਫ ਚੱਲ ਰਹੇ ਅਕਾਲੀ ਦਲ ਦੇ ਧਰਨੇ ਦੌਰਾਨ ਸਿਕੰਦਰ ਸਿੰਘ ਮਲੂਕਾ ਨੂੰ ਆਇਆ ਚੱਕਰ, ਵਿਗੜੀ ਤਬੀਅਤ। ਵੇਖੋ ਤਸਵੀਰਾਂ ਜਦੋਂ ਸੰਬੋਧਨ ਕਰ ਰਹੇ ਸੀ ਮੀਡੀਆ ਵਾਲਿਆਂ ਨੂੰ।
ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜਾ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ ਦੇ
ਹਰਮਨ, ਪਾਣੀ ਨਹੀਂ, ਪਾਣੀ ਲਿਆ ਯਾਰ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀ ਲਓ।
ਬੜੇ ਹਵਾ ਜੀ। ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾਓ।
ਕਰ ਲਾਂਗੇ ਯਾਰ, ਚੱਕਰ ਜਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਹਵਾ ਖੁੱਲਾ ਕਰ ਬਾਈ, ਬਾਈ ਕਾਰ ਚ ਬਾਈਟ ਕਰ ਲੈ, ਦੋ ਮਿੰਟ, ਦੋ ਮਿੰਟ ਰੁਕ ਜਾਓ।
ਗੱਡੀ ਲੈ, ਗੱਡੀ ਲੈ, ਚੱਲਦੀ। ਗੱਡੀ ਕਰੋ ਪਾਸੇ ਦੇ ਪਾਸੇ, ਰੋਕ ਲਈ ਗੱਡੀ, ਰੋਕ ਲੈ, ਰੋਕ ਲੈ। ਓ ਯਾਰ, ਮੂਰੇ ਬਿਠਾ ਯਾਰ। ਓ ਠੀਕ ਆ, ਹੋ ਗਿਆ ਠੀਕ। ਚੱਕਰ ਆ ਗਿਆ ਜੀ। ਓ ਯਾਰ।